ਉਹ ਸੱਟ ਲਿਆ।
ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਮੰਨ ਗਿਆ।
ਉਹ ਬਸ ਬਸ, ਮੰਨ ਗਿਆ, ਮੰਨ ਗਿਆ।
ਮੈਂ ਚੜਾ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਛੋਟਾ ਛੋਟਾ ਚੜ ਗਿਆ ਤੇ ਕੱਲਾ।
ਚਲੋ ਇਹ ਓ ਠੀਕ ਆ। ਇੱਕ ਜਿੱਤੇ, ਚੱਲ ਜਿੱਤੇ, ਖੜਾ ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਉਹਨੇ ਖੜਾ ਹੋ ਕੇ ਮਾਰਦੀ ਨਿਸ਼ਾਲ। ਚੱਲ ਚੱਲ, ਜ਼ੋਰ ਦੀ ਵੇਖਦੇ ਕਿਹਦੀ ਜਾ। ਉਹ ਲੈ, ਤੂੰ ਤਾਂ ਫੜੁੱਕਲ ਹੀ ਰਹਿ ਗਿਆ। ਨਹੀਂ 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 ਨਹੀਂ।
ਫਰੀਦਾ ਚੱਪਲਾਂ ਫੜ ਯਾਰ, ਸਭ ਚੱਪਲਾਂ ਲਾ ਦੇ।
ਚੱਲ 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 ਚੱਲ, ਫੋੜ ਚੜਦਾ।
ਕਹਿੰਦੇ ਜੌਂਡੀ ਯਾਰ ਨੂੰ ਛਾਲ ਨਹੀਂ ਮਾਰ।
ਚੱਲ ਚੱਲ ਚੱਲ, ਚੜ ਗਿਆ, ਚੜ ਗਿਆ, ਚੜ ਗਿਆ।
ਆਇਆ ਭਲਾ ਮੇਰਾ।
ਖਿੱਚ ਕੇ ਲਾਏ, ਖਿੱਚੋ ਇਹਨੂੰ, ਆ ਖਿੱਚੋ।
ਭੋਲੇ ਭਰਾਵਾ ਤੂੰ ਮੈਨੂੰ
ਬੋਲੂ ਤਾਂ ਦੱਸ ਕੇ ਚੱਲ। ਏ ਸ਼ਾਬਾਸ਼, ਏ ਚਲੋ ਚਲੋ ਚਲੋ।
ਕਮੈਂਟ ਮੇਰਾ।
ਹਾਂ, ਰੋਕ ਬਣਾਵਾ। ਨਹੀਂ ਨਹੀਂ, ਚੱਲ ਵੀ ਫਸਾਬੂ, ਤੇਰੀ ਵਾਰੀ।
ਮੈਂ ਪਹਿਲਾਂ ਹੀ ਡਿੱਗ ਜਾਂਦਾ ਗਾ।
ਉਸਲੀ ਹੈ ਜੋਤ।
ਏ ਚੱਲ ਵੀ ਚੱਲ। ਏ ਏ ਓ ਬੱਲੇ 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 ਬੱਲੇ। ਚਲੋ ਚਲੋ ਚਲੋ, ਸ਼ਾਬਾਸ਼।
ਆਇਆ।
ਪੈ ਗਏ ਪੇਚੇ। ਚੱਲ ਜੋ ਤੂੰ ਵੀ ਆ ਜਾ। ਚੱਲ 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 ਚੱਲ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਸ਼ਾਬਾਸ਼ ਸ਼ਾਬਾਸ਼। ਨਹੀਂ ਮਾਰਨਾ, ਠੀਕ ਆ। ਚਲੋ ਸ਼ਾਬਾਸ਼ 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 ਸ਼ਾਬਾਸ਼। ਜੋਤੇ ਛੁੱਟ ਜਾ, ਛੁੱਟ ਜਾ, ਛੁੱਟ ਜਾ, ਛੁੱਟ ਜਾ, ਨਿਕਲ ਜਾ, ਨਿਕਲ ਗਿਆ, ਨਿਕਲ ਗਿਆ। ਜੋਤ ਹੱਥ ਚੋਂ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਆ ਬੱਲੇ ਬੱਲੇ ਬੱਲੇ, ਆ ਸ਼ਾਬਾਸ਼ ਸ਼ਾਬਾਸ਼। ਜੋਤ ਨਿਕਲ ਜੂਗਾ, ਛੁੱਟਦਾ ਵੇ ਖਿਡਾਰੀ। ਜੋਤ ਵੀ ਪੂਰਾ ਤਕੜਾ ਹੀ ਨਿਕਲ ਗਿਆ, ਨਿਕਲ ਗਿਆ। ਭੁੱਲ ਵੀ ਉਧਰੋਂ ਹੀ ਛੱਡਦਾ ਪਿਆ। ਸ਼ਾਬਾਸ਼ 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 ਸ਼ਾਬਾਸ਼।
ਭੋਲੇ ਮੈਂ ਇਹਨੂੰ ਹੱਥ ਲਾਉਣਾ। ਆ ਲੈ ਚੱਕ, ਜਿੱਤ ਗਿਆ।
ਓ ਬੱਲੇ, ਚੱਲ। ਹਾਂ
ਦੋ ਤਿੰਨ ਤੇ ਪਾਉਂਡ ਮੇਰੇ ਕਿਹਦੇ ਪਾਉਂਡ ਤੋਂ ਜ਼ਿਆਦਾ ਹੋਇਆ?
ਹੈਂ, ਕਿਵੇਂ?
ਪਾਉਂਡ ਕਿੰਨੇ ਹੋ ਗਏ?
ਪੁਆਇੰਟ ਪੁਆਇੰਟ ਤੇ ਜੋ ਤੇਰਾ ਵੀ ਇੱਕ ਆ ਤੇ ਇੱਕ ਹੀ ਜੋਤ ਦਾ, ਤੇ ਸਾਬੂ ਦਾ ਜੇ ਕੋਈ ਪੁਆਇੰਟ ਨਹੀਂ।
ਹਾਂ। ਇੱਕ ਸਭ
ਸਾਬੂ ਦੀ ਵਾਰੀ ਹੁਣ, ਸਾਬੂ ਤੇ ਜੋਤ ਦੀ। ਚਲੋ
ਸਭ ਦੇ ਜ਼ੀਰੋ ਉੱਤੇ ਆ
ਸਾਬੂ ਤੇ ਜੋਤ ਦੀ, ਹਾਂ ਚਲੋ ਵੀ।
ਪੱਕੇ ਡਾਲੇ ਫਿੱਟ ਕਰੂੰਗਾ।
ਨਹੀਂ, ਪੱਕਾ ਨਹੀਂ ਹੈਗਾ ਟਾਲਾ ਕੋਈ ਵੀ। ਚਲੋ
ਇਹ ਹੋਇਆ।
ਚਲੋ,
ਉੱਥੇ ਖੜ ਜਾ।
ਸ਼ਾਬਾਸ਼।
ਤਾਈ ਲੱਤਾਂ ਪੈਂਦਾ ਮੇਰੇ ਤੇ ਆ।
ਚਲੋ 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 ਚਲੋ। ਆ ਬੱਲੇ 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 ਬੱਲੇ। ਆ ਛੁੱਟਣਾ ਜੋਤ ਨੇ ਹੁਣ ਤੇਰੇ ਹੱਥ ਚੋਂ, ਨਿਕਲ ਜਾਣਾ ਜੋਤ ਨੇ।
ਲਾਤਾ ਲਾਤਾ। ਚੱਲ ਤੂੰ ਹੀ ਆ ਦੇ,
ਆ ਬੱਲੇ, ਆ ਬੱਲੇ ਬੱਲੇ ਬੱਲੇ।
ਤੂੰ ਹੀ ਆ ਦੇ। ਚੱਕ ਲਾਠੀ।
ਚਲੋ ਜੀ, ਕੰਡ ਲਾ ਗਈ ਜੋਤ ਦੀ। ਹੁਣ ਸਾਬੂ ਜਿੱਤ ਗਿਆ। ਬੱਲੇ। ਚਲੋ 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 ਚਲੋ, ਵੇਖ ਲੈਨੇ ਆਪਾਂ ਹੁਣੇ ਚਮਾਕਾ ਤੁਹਾਡਾ।
ਆਇਆ ਆਇਆ।
ਸ਼ਾਬਾਸ਼। ਚੱਪਲਾਂ ਲਾ ਦੇ, ਚੱਪਲਾਂ ਲਾ ਦੇ।
ਲਾ ਇੱਥੇ ਹੀ ਰੱਖ ਦੇ ਬਸ ਚੱਪਲਾਂ, ਲਾ ਦੇ ਚੱਪਲਾਂ, ਡਰ ਤਾਂ ਲੱਗੂਗਾ ਹੀ ਹੁਣ। ਇਹ ਤਾਂ ਭਲਵਾਨ ਇੱਧਰ ਭੋਲਾ ਵੇਖੀ ਤੈਨੂੰ, ਵੇਖ ਵੇਖ ਕਿਵੇਂ ਮਾਰਦਾ ਥਾਪੀਆਂ ਭੋਲਾ, ਵੇਖ ਵੇਖ ਤੂੰ ਇੱਥੇ ਰੱਖ। ਸ਼ਾਬਾਸ਼। ਚਲੋ ਵੀ ਚਲੋ, ਫੜ ਲਓ ਫੜ ਲਓ ਫੜ ਲਓ ਇਹਨੂੰ, ਫੜ ਲਓ ਫੜ ਲਓ। ਨੇੜੇ ਹੋ ਕੇ ਤੁਸੀਂ ਫੜਦੇ ਨਹੀਂ, ਤੁਸੀਂ ਤਾਂ ਨੇੜੇ ਨਹੀਂ ਲੱਗਦੇ ਉਹਦੇ। ਐ ਸ਼ਾਬਾਸ਼। ਇਹ ਵੇਖੀ ਜਾਂਦੀ ਅੱਜ ਪ੍ਰੀਤ ਨੂੰ ਤੁਸੀਂ ਢਾਉਣਾ। ਜੇ ਤੁਸੀਂ ਪ੍ਰੀਤ ਨੂੰ ਢਾਹ ਲਿਆ ਤੇ ਤੁਹਾਨੂੰ ਇਨਾਮ ਮਿਲਣੇ ਅੱਜ। ਓ ਬੱਲੇ, ਸ਼ਾਬਾਸ਼ ਸ਼ਾਬਾਸ਼। ਇਹ ਓ ਬੱਲੇ, ਉਹ ਗਿਆ ਖੜਬਾਜੀ ਖਾਂਦਾ, ਗਿਆ ਖੜਬਾਜੀ ਖਾਂਦਾ। ਵੇਖ ਤੂੰ, ਭੋਲੂ ਦੇ ਪੈ ਗਏ ਪ੍ਰੀਤ ਦੇ ਪਿੱਛੇ। ਓਏ ਫੜ ਲੈ ਫੜ ਲੈ ਫੜ ਲੈ। ਜਵਾਨਾਂ ਨੇ ਤਿੰਨ ਤਿੰਨ ਬੰਦੇ ਇੱਕ ਬੰਦੇ ਨੂੰ ਘੇਰ ਲਿਆ, ਇੱਕ ਬੰਦੇ ਨੂੰ ਤਿੰਨਾਂ ਨੇ। ਉਹ ਸਿੱਟ ਲਿਆ।
ਮੰਨ ਗਿਆ, ਮੰਨ ਗਿਆ,
ਉਹ ਬਸ ਬਸ, ਮੰਨ ਗਿਆ ਮੰਨ ਗਿਆ ਮੰਨ ਗਿਆ ਮੰਨ ਗਿਆ ਮੰਨ ਗਿਆ ਮੰਨ ਗਿਆ।
ਮੰਨ ਗਿਆ।
ਸ਼ਾਬਾਸ਼। ਚਲੋ ਠਾਓ ਇਹਨੂੰ ਹੁਣ। ਐ ਬੱਲੇ ਐ ਬੱਲੇ, ਚੱਲ ਠਾਓ ਹੁਣ ਇਹਨੂੰ।
ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ।
ਹਾਂ।